ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਕਲੀਆਂ ਵਾਲੀ ਫਰਾਕ ਦੀ ਕਟਿੰਗ ਤੇ ਸਟਿਚਿੰਗ ਦੋਨੇ ਦੱਸਾਂਗੇ। ਤੇ ਆਪਾਂ ਇਹ ਸਟਿਚਿੰਗ ਕਰਕੇ ਰੈਡੀ ਕਰ ਲਈ ਸੀ ਤੇ ਹੁਣ ਆਪਾਂ ਤੁਹਾਨੂੰ ਕਟਿੰਗ ਤੇ ਸਟਿਚਿੰਗ ਦੀ ਸਾਰੀ ਵੀਡੀਓ ਅਪਲੋਡ ਕਰੀ ਹੈ। ਤੇ ਤੁਸੀਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀਆਂ ਵੀਡੀਓ ਪਹੁੰਚ ਸਕਣ। ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ ਤੇ ਇਦਾਂ ਦੀ ਆਪਾਂ ਫਰੋਕ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਨੇ ਇਹਦੀ ਜਿਹੜੀ ਹੈ ਲਾਈਨਿੰਗ ਆ ਤੇ ਕਟਿੰਗ ਕਰਾਂਗੇ। ਲਾਈਨਿੰਗ ਜਿਹੜੀ ਆਪਾਂ ਨੇ ਆਡੇ ਲੋਟ ਹੀ ਇਹਨੂੰ ਦੂਹਰਾ ਕਰ ਲਿਆ, ਕਿਉਂਕਿ ਇਹਦਾ ਘੇਰਾ ਘੱਟ ਬਣਦਾ ਹੁੰਦਾ, ਦੂਸਰੇ ਲੋਟ ਪਾਣਾ ਛੋਟਾ ਹੁੰਦਾ ਨਾ। ਤੇ ਆਪਾਂ ਲੰਬਾਈ ਇਹਦੀ ਆਡੇ ਲੋਟ ਨੂੰ ਇਸ ਤਰ੍ਹਾਂ ਦੂਹਰੀ ਕਰਕੇ ਕੰਨੀਆਂ ਨੀਚੇ ਵਾਲੇ ਪਾਸੇ ਕਰਕੇ ਤੇ ਇਦਾਂ ਰੱਖ ਕੇ ਇਹਦੀ ਨਿਸ਼ਾਨ ਜਿਹੜੇ ਆ ਸ਼ਰਟ ਵਾਂਗੂ ਸਾਰੇ ਲਾ ਲੈਣੇ ਆਪਾਂ। ਜਿਵੇਂ ਆਪਾਂ ਕਮੀਜ਼ ਦੀ ਨਿਸ਼ਾਨ ਲਾਉਣੇ ਉਸੇ ਤਰੀਕੇ ਨਾਲ ਹੀ ਸਾਰੇ ਨਿਸ਼ਾਨ ਲਾਉਣੇ ਆ। ਸਿਰਫ ਆਪਾਂ ਲੰਬਾਈ ਜਿਹੜੀ ਇਹਦੀ ਹੈ, ਆਮ ਜਿਹੜੀ ਫਰੋਕ ਹੁੰਦੀ ਹੈ ਪੰਦਰਾਂ ਜਾਂ ਸੋਲਾਂ ਇੰਚ ਲੰਬਾਈ ਹੁੰਦੀ ਹੈ ਇਹਦੀ। ਤੇ ਜਿਵੇਂ ਇਹ ਆਪਾਂ ਨੇ ਪੰਦਰਾਂ ਇੰਚ ਤਿਆਰ ਕਰਨੀ ਹੈ, ਹਾਈਟ ਦੇ ਅਕੋਰਡਿੰਗ ਹੁੰਦੀ ਹੈ, ਜਿਹਦੀ ਹਾਈਟ ਲੰਬੀ ਉਹਦੀ ਸੋਲਾਂ ਇੰਚ ਤਿਆਰ ਕਰਨੀ ਹੈ। ਜਿਹੜੀ ਥੋੜ੍ਹੀ ਮੀਡੀਅਮ ਜਿਹੀ ਸਾਈਜ਼ ਦੀ ਕਰਨੀ ਤਾਂ ਆਪਾਂ ਪੰਦਰਾਂ ਇੰਚ ਬਾਡੀ ਤਿਆਰ ਕਰ ਲੈਣੀ ਹੈ। ਤੇ ਇਹ ਆਪਾਂ ਸੋਲਾਂ ਇੰਚ ਦੀ ਕਟਾਈ ਕਰਕੇ ਇਸ ਤਰੀਕੇ ਨਾਲ ਨੀਚੇ ਤੋਂ ਥੋੜ੍ਹੀ ਕੱਟ ਕਰਤੀ ਹੈ ਤੇ ਸਾਰੇ ਨਿਸ਼ਾਨ ਆਪਾਂ ਨੇ ਲਗਾ ਲਏ ਆ। ਹੁਣ ਗਲੇ ਦਾ ਨਿਸ਼ਾਨ ਇੱਥੋਂ ਲਗਾ ਕੇ ਤੀਰੇ ਦੀ ਕਾਟ ਪਾ ਦਾਂਗੇ ਥੋੜ੍ਹੀ ਜਿਹੀ, ਠੀਕ ਹੈ। ਤੇ ਆਪਾਂ ਇਹ ਲਗਾਉਣੇ ਆ ਲਾਈਨਿੰਗ ਦੇ ਸਾਰੇ ਨਿਸ਼ਾਨ, ਠੀਕ ਹੈ, ਆਪਣੇ ਲੱਗ ਗਏ ਆ। ਤੇ ਇਹ ਆਪਣੀਆਂ ਜਿੰਨ ਜਿਹੜੀ ਮਰਜ਼ੀ ਫਰੋਕ ਕਟਿੰਗ ਕਰੀਏ, ਅੰਬਰੇਲਾ ਫਰੋਕ ਜਾਂ ਕਲੀਆਂ ਵਾਲੀ ਜਾਂ ਚਾਕਾਂ ਵਾਲੀ, ਕੋਈ ਵੀ ਫਰੋਕ ਕਟਿੰਗ ਕਰਨੀ ਹੈ, ਬਾਡੀ ਹਰੇਕ ਦੀ ਸੇਮ ਹੀ ਕਟਿੰਗ ਹੁੰਦੀ ਹੈ। ਹੁਣ ਆਪਾਂ ਜਿਹੜਾ ਇਹ ਪ੍ਰਿੰਟਡ ਕੱਪੜਾ ਆਪਣੇ ਕੋਲੇ ਪਿਓਰ ਸ਼ਿਫੋਨ ਜੀ ਦਾ ਕੱਪੜਾ ਇਹ ਪਿਓਰ 'ਚ, ਤੇ ਬੜਾ ਤਿਲਕਣਾ ਜਿਹਾ ਕੱਪੜਾ ਇਹ ਪਰ, ਤੇ ਇਹਦੀ ਆਪਾਂ ਬਾਡੀ ਜਿਹੜੀ ਕਟਿੰਗ ਇੱਕ ਸਾਈਡ ਤੋਂ ਇਸ ਤਰ੍ਹਾਂ ਡਬਲ ਕਰਕੇ ਰੱਖ ਲਈ ਹੈ, ਕਿਉਂਕਿ ਇਹਦਾ ਵੀ ਪਣਾ ਛੋਟਾ ਹੀ ਹੈ, ਜ਼ਿਆਦਾ ਵੱਡਾ ਨਹੀਂ। ਤੇ ਆਪਾਂ ਡਬਲ ਕਰਕੇ ਇਸ ਤਰੀਕੇ ਨਾਲ ਇੱਕ ਸਾਈਡ ਤੋਂ ਬਾਡੀ ਦੀ ਚੌੜਾਈ ਤੇ ਲੰਬਾਈ ਡਬਲ ਕਰਕੇ ਲਾ ਲੈਣੀ ਹੈ। ਫਿਰ ਆਪਾਂ ਇਹਦੇ ਉੱਪਰ ਰੱਖ ਕੇ ਬਾਡੀ ਦੀ ਕਟਿੰਗ ਕਰ ਲਾਂਗੇ। ਇਸ ਤਰੀਕੇ ਨਾਲ ਇਹਨੂੰ ਡਬਲ ਕਰ ਲਾਂਗੇ। ਤੇ ਹੁਣ ਆਪਾਂ ਇਹ ਪੁੱਠਾ ਪਾਸਾ ਇਹਦਾ, ਤੇ ਇਹਦੇ ਉੱਪਰ ਹੀ ਆਪਾਂ ਗੋਲ ਪਾਸੇ ਲਾਈਨਿੰਗ ਵਾਲਾ ਗੋਲ ਪਾਸਾ ਰੱਖਾਂਗੇ ਇੱਦਾਂ ਉੱਪਰ, ਤੇ ਕੱਪੜੇ ਨੂੰ ਆਪਾਂ ਹਿੱਲਣ ਨਹੀਂ ਦੇਣਾ ਬਿਲਕੁਲ ਵੀ, ਫੇਰ ਹੀ ਆਪਣੀ ਜਿਹੜੀ ਇਹ ਸਹੀ ਤਰੀਕੇ ਨਾਲ ਕੱਟੀ ਜਾਊਗੀ ਲਾਈਨਿੰਗ ਵਾਲੀ। ਤੇ ਜਿਹੜਾ ਗੋਲ ਪਾਸਾ ਆਪਾਂ ਗੋਲ ਪਾਸੇ ਹੀ ਰੱਖਣਾ, ਜਿਹੜਾ ਦੂਸਰੀ ਸਾਈਡ ਵਾਲਾ ਕੰਨੀਆਂ ਵਾਲਾ ਉਹ ਦੂਜੀ ਸਾਈਡ। ਇਸ ਤਰੀਕੇ ਨਾਲ ਸੈੱਟ ਪੂਰਾ ਚੰਗੀ ਤਰ੍ਹਾਂ ਕਰਕੇ ਫਿਰ ਆਪਾਂ ਨੇ ਇਹਦੀ ਕਟਿੰਗ ਕਰ ਲੈਣੀ ਹੈ।
ਕਿਉਂਕਿ ਤਿਲਕਣਾ ਬਹੁਤ ਕੱਪੜਾ ਹੁੰਦਾ, ਇਹਨੂੰ ਪੂਰਾ ਚੰਗੀ ਤਰ੍ਹਾਂ ਸੈੱਟ ਕਰਕੇ ਫਿਰ ਇਹਦੀ ਕਟਿੰਗ ਕਰਨੀ ਹੈ। ਤੇ ਵੈਸੇ ਤਾਂ ਇਹ ਕੋਟਿੰਗ ਕਾਟਨ ਦੀ ਲਾਈਨਿੰਗ ਹੈ, ਇਹਦੇ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਥੋੜ੍ਹਾ ਜਿਹਾ ਕਟਿੰਗ ਕਰਨਾ। ਤੇ ਹੁਣ ਆਪਾਂ ਇਹਦੇ ਗਲਿਆਂ ਦੀ ਜਿਹੜੀ ਥੋੜ੍ਹੀ ਥੋੜ੍ਹੀ ਕਾਟ ਉਹ ਵੀ ਪਾ ਕੇ ਤੇ ਤੀਰੇ ਦੀ ਕਾਟ ਇਕੱਠੀ ਪਾ ਦਾਂਗੇ ਚਾਰਾਂ ਲੜਾਂ ਦੀ, ਠੀਕ ਹੈ। ਇਹ ਆਪਣੀ ਬਾਡੀ ਦੀ ਤਾਂ ਕਟਿੰਗ ਹੋ ਗਈ, ਠੀਕ ਹੈ। ਹੁਣ ਆਪਾਂ ਇਹਦੀਆਂ ਕਲੀਆਂ ਕੱਟ ਕਰਨੀਆਂ। ਕਲੀਆਂ ਜਿਹੜੀਆਂ ਆਪਾਂ ਕੱਟ ਕਰਨੀਆਂ, ਇਹਦੀ ਆਪਾਂ ਵਿੱਚੋਂ ਪਲਾਜ਼ੋ ਦੀ ਵੀ ਕਟਿੰਗ ਕਰਨੀ ਹੈ। ਪੂਰਾ ਪੰਜ ਮੀਟਰ ਸੂਟ ਦਾ ਕੱਪੜਾ ਸੀ ਇਹ, ਤੇ ਆਪਾਂ ਨੇ ਲਾਈਨਿੰਗ ਵਾਲਾ ਪਲਾਜ਼ੋ ਵੀ ਤੁਹਾਨੂੰ ਵੀਡੀਓ ਪਾਵਾਂਗੇ ਤੇ ਲਾਈਨਿੰਗ ਵਾਲੇ ਪਲਾਜ਼ੋ ਦੀ ਕਟਿੰਗ ਤੇ ਸਟਿਚਿੰਗ, ਠੀਕ ਹੈ। ਹੁਣ ਆਪਾਂ ਨੇ ਇਹਨੂੰ ਡਬਲ ਕਰ ਲੈਣਾ ਇਸ ਤਰ੍ਹਾਂ, ਤੇ ਆਪਾਂ ਇਹਦੀ ਜੀ ਬਾਡੀ ਤਿਆਰ ਕਰਨੀ ਪੰਦਰਾਂ ਇੰਚ ਤੇ ਲੰਬਾਈ ਸਾਰੀ ਆਪਾਂ ਨੇ ਇਹਦੀ ਰੱਖਣੀ ਆ ਬਿਆਲੀ ਇੰਚ ਤਿਆਰ, ਤੇ ਪੰਦਰਾਂ ਇੰਚ ਉੱਪਰ ਛੱਡ ਕੇ ਤੇ ਨੀਚੇ ਨੂੰ ਆਪਾਂ ਲੈਂਥ ਮਿਣ ਲੈਣੀ ਬਿਆਲੀ ਦੀ, ਆਪਾਂ ਵਿੱਚ ਦੋ ਐਡ ਕਰ ਲਾਂਗੇ, ਚੁਤਾਲੀ ਇੰਚ ਆਪਾਂ ਨਿਸ਼ਾਨ ਲਾ ਲਾਂਗੇ, ਠੀਕ ਹੈ। ਆਪਾਂ ਨੀਚੇ ਵਾਲੀ ਲੇੜੀ ਬਰੀਕ ਹੀ ਲੇੜਨੀ ਹੈ, ਤਾਂ ਕਰਕੇ ਦੋ ਇੰਚ ਹੀ ਐਕਸਟਰਾ ਰੱਖਾਂਗੇ ਤੇ ਇਸ ਨੂੰ ਡਬਲ ਫੋਲਡ ਕਰ ਲਿਆ, ਠੀਕ ਹੈ। ਇਹ ਆਪਣੇ ਕੋਲੇ ਦੋਨੇ ਪਾਸੇ ਦੀਆਂ ਕਲੀਆਂ ਫਿਰ ਇਸ ਦੀਆਂ ਕੱਟਾਂਗੇ। ਇੱਦਾਂ ਆਪਾਂ ਸੈੱਟ ਕਰ ਲੈਣਾ ਚੰਗੀ ਤਰ੍ਹਾਂ ਕੱਪੜੇ ਨੂੰ, ਤੇ ਆਪਣਾ ਉੱਪਰਲੀ ਸਾਈਡ ਬਸ ਪੰਦਰਾਂ ਛੱਡ ਕੇ ਨੀਚੇ ਆਪਾਂ ਜਿੱਥੇ ਚੁਤਾਲੀ ਆਉਂਦਾ ਉੱਥੇ ਨਿਸ਼ਾਨ ਲਾ ਕੇ ਇਹਨੂੰ ਕੱਟ ਕਰ ਲੈਣਾ। ਇਹ ਮੈਨੂੰ ਲੱਗਦਾ ਬੱਤੀ ਕੁ ਇੰਚ, ਸ਼ਾਇਦ ਬੱਤੀ ਦੇ ਹਿਸਾਬ ਨਾਲ ਰਹਿ ਜਾਂਦਾ। ਹੁਣ ਆਪਣੇ ਇੱਥੋਂ ਜਿਹੜੀ ਇਹ ਮੈਂ ਦੂਸਰੀ ਸਾਈਡ ਨੂੰ ਆਪਾਂ ਗੋਲ ਪਾਸਾ ਕੱਟ ਕਰ ਲਿਆ। ਹੁਣ ਇਹਨੂੰ ਇੱਦਾਂ ਕੰਨੀ ਲੋਟ ਸਿੱਧਾ ਰੱਖ ਲਾਂਗੇ ਤਾਂ ਕਿ ਆਪਾਂ ਨੂੰ ਕਟਾਈ ਕਰਨੀ ਸੌਖੀ ਹੋ ਜੇ ਦੋਨਾਂ ਸਾਈਡਾਂ ਤੋਂ। ਹੁਣ ਆਪਾਂ ਜਿਹੜੀਆਂ ਕੰਨੀਆਂ ਇੱਧਰਲੀ ਸਾਈਡ ਆ ਗਈਆਂ ਤੇ ਜਿਹੜਾ ਆਪਣਾ ਪਣਾ ਇੱਧਰਲੀ ਸਾਈਡ ਹੈ। ਹੁਣ ਆਪਾਂ ਇਹਦਾ ਕਲੀ ਜਿਹੜੀ ਬਣਾਉਣੀ ਹੈ, ਆਪਾਂ ਛੇ ਕਲੀਆਂ ਕੱਟ ਕਰਨੀਆਂ, ਠੀਕ ਹੈ। ਛੇ ਫਰੰਟ ਤੇ ਤੇ ਛੇ ਹੀ ਆਪਣੇ ਬੈਕ ਤੇ ਆਉਣਗੀਆਂ। ਤੇ ਆਪਾਂ ਨੇ ਪਣੇ ਦੇ ਵਿੱਚ ਹਿਸਾਬ ਨਾਲ ਹਿਸਾਬ ਲਗਾ ਲੈਣਾ ਇੱਕ ਵਾਰੀ ਵੀ ਪਣਾ ਆਪਣਾ ਕਿੰਨਾ ਸੂਟ ਦਾ, ਤੇ ਇੱਕ ਆਪਾਂ ਨੇ ਫਿਟਿੰਗ ਜਿਹੜੀ ਇਹਦੀ ਸੋਲਾਂ ਦੇ ਹਿਸਾਬ ਨਾਲ ਆਪਾਂ ਨੇ ਕਟਿੰਗ ਕਰਨੀ। ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਚਾਰ ਇੰਚ ਵੱਧ ਹੋ ਗਏ ਨਾ, ਵੀਹ ਇੰਚ, ਤੇ ਉੱਨੀ ਵੀ ਰਹਿ ਜੂ ਤਾਂ ਵੀ ਕੋਈ ਨਹੀਂ, ਵੀਹ ਵੀਹ ਤੱਕ ਦੇ ਹਿਸਾਬ ਨਾਲ ਆਪਾਂ ਨੇ ਇਹ ਜਿਹੜੇ ਨਿਸ਼ਾਨ ਲਾਉਣੇ ਆ। ਤੇ ਛੇ ਨੂੰ ਆਪਾਂ ਨੇ ਜੇ ਚਾਰ ਨਾਲ ਗੁਣਾ ਕਰਾਂਗੇ ਚੌਵੀ ਬਣਦਾ, ਠੀਕ ਹੈ। ਤੇ ਆਪਾਂ ਨੇ ਚਾਰ ਚਾਰ ਇੰਚ ਦੀਆਂ ਕਲੀਆਂ ਕੱਟਣੀਆਂ ਤਾਂ ਕਿ ਬਾਕੀ ਸਿਉਣਾ 'ਚ ਵੀ ਆਪਣਾ ਆਊਗਾ ਹਨਾ, ਤੇ ਆਪਣਾ ਵੀਹ ਇੰਚ ਦੇ ਉੱਨੀ ਵੀਹ ਇੰਚ ਆਪਣਾ ਰਹਿ ਜੂਗਾ ਫਿਰ, ਕਿਉਂਕਿ ਆਪਾਂ ਨੇ ਚਾਰ ਚਾਰ ਇੰਚ ਦੀ ਉੱਪਰਲੀ ਕਲੀ ਉੱਪਰੋਂ ਰੱਖਾਂਗੇ ਤੇ ਨੀਚੇ ਤੋਂ ਆਪਾਂ ਸਾਢੇ ਅੱਠ ਰੱਖ ਕੇ ਚਾਰ ਚਾਰ ਰੱਖ ਕੇ ਇਸ ਤਰ੍ਹਾਂ ਨਿਸ਼ਾਨ ਲਾ ਕੇ ਇੱਕ ਵਾਰੀ ਦੇਖ ਲੈਣਾ। ਤੇ ਆਪਣਾ ਇਸ ਤਰੀਕੇ ਨਾਲ ਇੱਕ ਸਾਈਡ ਚਾਰ, ਫਿਰ ਸਾਢੇ ਅੱਠ, ਠੀਕ ਹੈ, ਫਿਰ ਫਿਰ ਚਾਰ, ਇੱਦਾਂ ਆਪਾਂ ਨਿਸ਼ਾਨ ਲਾ ਲੈਣੇ ਇਹ। ਤੇ ਇੱਧਰਲੀ ਸਾਈਡ ਆਪਣਾ ਸਾਢੇ ਅੱਠ ਦੀ ਥਾਂ ਇੱਥੇ ਥੋੜ੍ਹਾ ਜਿਹਾ ਵੱਧ ਬਚ ਗਿਆ ਸੀ ਨੌ ਇੰਚ। ਤੇ ਬਸ ਇਸੇ ਤਰ੍ਹਾਂ ਆਪਾਂ ਸਾਰਾ ਨਿਸ਼ਾਨ ਲਾ ਲੈਣੇ ਆ। ਤੇ ਇਹ ਜ਼ਰੂਰ ਦੇਖ ਲੈਣਾ ਵੀ ਆਪਣੀ ਜਿਹੜੀ ਕਮਰ ਕਿੰਨੀ ਹੈ ਤੇ ਉਹਦੇ ਹਿਸਾਬ ਨਾਲ ਹੀ ਆਪਾਂ ਨੇ ਉੱਪਰੋਂ ਕਲੀ ਚੌੜੀ ਰੱਖਣੀ ਹੈ, ਠੀਕ ਹੈ। ਹੁਣ ਆਪਾਂ ਜਿਹੜੀ ਸਾਈਡ ਚਾਰ ਰੱਖਿਆ ਉੱਧਰ ਤੇ ਇੱਧਰਲੀ ਸਾਈਡ ਆਪਾਂ ਸਾਢੇ ਅੱਠ ਰੱਖਿਆ। ਇਹ ਇਸ ਤਰੀਕੇ ਨਾਲ ਆਪਾਂ ਇਹ ਨਿਸ਼ਾਨ ਲਾ ਲੈਣੇ ਆ ਸਾਰੇ, ਇੱਥੋਂ ਸਿੱਧੇ ਕਰਕੇ ਤੇ ਇੱਦਾਂ ਆਪਾਂ ਨਿਸ਼ਾਨ ਲਾ ਲਿਆ। ਇੱਕ ਫਿਰ ਇਹ ਸਿੱਧਾ ਆਊਗਾ ਬਿਲਕੁਲ, ਇੱਥੋਂ ਆਪਾਂ ਨੇ ਸਿੱਧਾ ਨਿਸ਼ਾਨ ਲਾਵਾਂਗੇ। ਇੱਕ ਸਾਈਡ ਇਹਦੀ ਸਿੱਧੀ ਤੇ ਇੱਕ ਰੇਬ ਬਣੂਗੀ ਕਲੀ ਦੀ। ਤੇ ਇੱਥੋਂ ਆਪਾਂ ਫੇਰ ਇਹਦਾ ਸੈੱਟ ਕਰ ਲੈਣਾ, ਕੱਪੜੇ ਵਿੱਚ ਵਲ ਨਹੀਂ ਹੋਣਾ ਚਾਹੀਦਾ, ਠੀਕ ਹੈ। ਹੁਣ ਆਪਾਂ ਇਹਦੇ ਸਾਰੇ ਕਲੀਆਂ ਦੇ ਨਿਸ਼ਾਨ ਇਸੇ ਤਰ੍ਹਾਂ ਲਾ ਲੈਣੇ ਆ। ਹੁਣ ਆਪਾਂ ਇਹਦੀ ਇੱਥੇ ਵੀ ਸਿੱਧੀ ਆਊਗੀ ਕਲੀ, ਠੀਕ ਹੈ। ਇੱਥੋਂ ਫੇਰ ਬਸ ਜਿੱਥੇ ਜਿੱਥੇ ਆਪਣੇ ਨਿਸ਼ਾਨ ਲੱਗੇ ਉਸੇ ਹਿਸਾਬ ਨਾਲ ਹੀ ਇੱਕ ਚਾਰ ਦਾ, ਇੱਕ ਸਾਢੇ ਅੱਠ ਦਾ, ਇੱਕ ਚਾਰ ਦਾ। ਜਿਹੜੇ ਉਰਲੀ ਸਾਈਡ ਆਪਾਂ ਨੇ ਸਾਢੇ ਅੱਠ ਲਾਇਆ, ਉਹਦੇ ਦੂਸਰੀ ਸਾਈਡ ਉਲਟੀ ਸਾਡਾ ਸਾਈਡ ਆਪਾਂ ਚਾਰ ਦਾ ਲਾ ਲੈਣਾ ਇੱਕ ਵਾਰੀ, ਫਿਰ ਆਪਣੇ ਸਾਰੇ ਨਿਸ਼ਾਨ ਸੈੱਟ ਲੱਗ ਜਾਣੇ ਆ। ਤੇ ਇੱਦਾਂ ਹੀ ਫਿਰ ਆਪਾਂ ਇਹਦੀ ਕਟਿੰਗ ਕਰਨੀ ਹੈ, ਠੀਕ ਹੈ। ਬਿਲਕੁਲ ਸੈੱਟ ਕਰਕੇ ਕੰਨੀਆਂ ਬਰਾਬਰ ਕਰ ਲੈਣੀਆਂ, ਕਿਉਂਕਿ ਬਹੁਤ ਹੀ ਜ਼ਿਆਦਾ ਤਿਲਕਣਾ ਕੱਪੜਾ ਕਰਕੇ ਇਹਨੂੰ ਜ਼ਿਆਦਾ ਸੈੱਟ ਕਰਨਾ ਪੈਂਦਾ। ਜਿਹੜਾ ਕਾਟਨ ਦਾ ਕੱਪੜਾ ਉਹ ਆਪਾਂ ਨੂੰ ਜ਼ਿਆਦਾ ਹਿਲਦਾ ਨੀਗਾ, ਉਹਦਾ ਈਜ਼ੀ ਹੋ ਜਾਂਦਾ ਕਟਿੰਗ ਕਰਨਾ। ਹੁਣ ਆਪਣਾ ਇਹ ਇੱਕ ਸਿੱਧੀ ਕਾਟ ਤੇ ਇੱਕ ਤੇ ਅੱਧੀ ਅੱਧੀ ਸਾਈਡ ਤੋਂ ਮੈਂ ਕਟਿੰਗ ਕਰ ਦੂੰਗੀ, ਇੱਧਰਲੀ ਸਾਈਡ ਤੋਂ, ਅੱਧੀ ਸਾਈਡ ਤੋਂ ਮੇਰੇ ਸਟੂਡੈਂਟ ਕੱਟ ਕਰ ਰਹੇ ਆ। ਤੇ ਇੱਦਾਂ ਆਪਾਂ ਨੇ ਇਹ ਸਾਰੀ ਕਲੀਆਂ ਕੱਟ ਕਰ ਲੈਣੀਆਂ ਤਾਂ ਕਿ ਕੱਪੜਾ ਹਿੱਲੇ ਨਾ। ਜੇ ਆਪਾਂ ਇਹ ਇਹਨਾਂ ਨੂੰ ਹੁਣ ਆਪਾਂ ਜਿਹੜੇ ਚਾਰ ਚਾਰ ਇੰਚ ਵਾਲਾ ਪਾਸਾ ਉੱਪਰਲੀ ਸਾਈਡ ਕਰਕੇ ਇਸ ਤਰੀਕੇ ਨਾਲ ਆਪਣੀਆਂ ਕਲੀਆਂ ਬਣ ਗਈਆਂ। ਤੇ ਹੁਣ ਆਪਾਂ ਤੁਹਾਨੂੰ ਸਟਿਚ ਕਰਕੇ ਦੱਸਦੇ ਹਾਂ। ਤੇ ਇਹ ਜਿਹੜੇ ਕਲੀਆਂ ਕੰਨੀ ਵਾਲਾ ਪਾਸਾ ਆਪਣਾ ਦੋਨੇ ਸਾਈਡਾਂ ਤੇ ਕੰਨੀਆਂ ਸੀ, ਕੰਨੀਆਂ ਕੰਨੀਆਂ ਵਾਲੇ ਪਾਸੇ ਆਪਾਂ ਜੋੜਾਂਗੇ ਪਹਿਲਾਂ। ਇਹ ਆਪਣੇ ਸੈਂਟਰ ਵਿੱਚ ਆਉਂਦੇ ਹੁੰਦੇ ਆ ਦੋਨੇ ਸਾਈਡ, ਇੱਕ ਸਾਈਡ ਕੰਨੀਆਂ ਵਾਲੀ ਮੂਹਰਲੇ ਪਾਸੇ ਤੇ ਇੱਕ ਸਾਈਡ ਕੰਨੀਆਂ ਵਾਲੀ ਬੈਕ ਸਾਈਡ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇਹ ਕੰਨੀਆਂ ਤੇ ਸਿਉਣ ਲਾ ਲੈਣੀ ਹੈ। ਇੱਕ ਸਮ ਫਰੰਟ ਵਾਲਾ ਪਾਸਾ ਬਣ ਜੂ, ਇੱਕ ਆਪਣਾ ਬੈਕ ਵਾਲਾ ਪਾਸਾ, ਠੀਕ ਹੈ। ਫਿਰ ਆਪਾਂ ਦੂਸਰੀਆਂ ਕਲੀਆਂ ਬਾਅਦ ਵਿੱਚ ਜੜਾਂਗੇ। ਤੇ ਪਲੀਜ਼ ਮੇਰੀ ਚਲਦੀ ਚਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼। ਤੇ ਜੀ ਜਿਹੜੇ ਜਿਹੜੇ ਨਿਊ ਮੈਂਬਰ ਆ, ਜਿਹਨੇ ਨਹੀਂ ਸਬਸਕ੍ਰਾਈਬ ਕੀਤਾ ਮੇਰੇ ਚੈਨਲ ਨੂੰ, ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਡੇ ਤੱਕ ਮੇਰੀਆਂ ਸਾਰੀਆਂ ਵੀਡੀਓ ਪਹੁੰਚ ਸਕਣ। ਹੁਣ ਆਪਾਂ ਇਹ ਜਿਹੜੀ ਦੂਸਰੀ ਕੰਨੀਆਂ ਇਹਨਾਂ ਨੂੰ ਵੀ ਸਿਲਾਈ ਲਾ ਲਾਂਗੇ, ਕਿਉਂਕਿ ਇਹ ਬਾਅਦ ਵਿੱਚ ਮੁੜ ਕੇ ਆਪਾਂ ਨੂੰ ਪਤਾ ਨਹੀਂ ਲੱਗਦਾ। ਫਿਰ ਇਸ ਹਿਸਾਬ ਨਾਲ ਆਪਾਂ ਨੂੰ ਇੱਕ ਸਾਈਡ ਬੈਕ ਵਾਲੀ ਤੇ ਇੱਕ ਫਰੰਟ ਵਾਲੀ ਦੋਨਾਂ ਹੀ ਪਤਾ ਲੱਗ ਜਾਣਾ। ਫਿਰ ਇੱਕ ਸਾਈਡ ਦੇ ਆਪਾਂ ਪਹਿਲਾਂ ਲਗਾਵਾਂਗੇ ਕਲੀਆਂ ਤੇ ਇੱਕ ਸਾਈਡ ਤੇ ਬਾਅਦ ਵਿੱਚ ਜੜ ਲਾਂਗੇ।
ਤੇ ਇਹ ਆਪਣੇ ਦੋ ਪੀਸ ਤਾਂ ਇਹ ਹੋ ਗਏ ਤੇ ਦੋ ਦੋ ਪੀਸ ਹੋਰ ਲੱਗਣਗੇ, ਦੋ ਉਧਰਲੀ ਸਾਈਡ ਇਹਦੇ ਤੇ ਦੋ ਉਧਰਲੀ ਸਾਈਡ, ਇਦਾਂ ਆਪਾਂ ਜੜ ਲਈਏ। ਹੁਣ ਆਪਾਂ ਲਵਾਂਗੇ ਇਹਦਾ ਇੱਕ ਪੀਸ ਹੋਰ ਕਲੀ ਦਾ। ਇਹ ਆਪਾਂ ਜਿਹੜੀ ਸਾਈਡ ਰੇਵ ਆ ਉਹਦੇ ਨਾਲ ਆਪਾਂ ਸਿੱਧਾ ਪਾਸਾ ਜੜਨਾ, ਠੀਕ ਹੈ। ਜਿਹੜੀ ਪਾਸਾ ਰੇਵ ਹੈ, ਰੇਵ ਨਾਲ ਸਿੱਧਾ ਜੜਾਂਗੇ ਤੇ ਆਪਾਂ ਉੱਪਰੋਂ ਜੜ ਕੇ ਸ਼ੁਰੂ ਕਰਾਂਗੇ। ਜਿੱਧਰ ਆਪਣੀ ਚਾਰ ਇੰਚ ਦੀ ਕਲੀ ਹੈ ਉਸ ਪਾਸੇ ਸਾਰੀਆਂ ਕਲੀਆਂ ਆਪਾਂ ਰੱਖ ਰੱਖ ਕੇ ਜੜਨੀਆਂ, ਠੀਕ ਹੈ। ਨੀਚੇ ਜਿਹੜਾ ਵਧਣਾ ਕੱਪੜਾ ਥੋੜਾ ਜਿਹਾ ਰੇਵ ਪਾਸੇ ਵਾਲਾ ਵਧੂਗਾ, ਉਹ ਨੀਚੇ ਵਧੂਗਾ, ਉਹ ਬਾਅਦ ਵਿੱਚ ਆਪਾਂ ਗਲਾਈ ਕਰਾਂਗੇ। ਹੁਣ ਆਪਾਂ ਨੇ ਉੱਪਰੋਂ ਰੱਖ ਕੇ ਸਿੱਧਾ ਪਾਸਾ ਉੱਪਰ ਰੱਖ ਕੇ ਕਲੀ ਦਾ ਫਿਰ ਆਪਾਂ ਸਿਲਾਈ ਲਾਉਣੀ ਹੈ, ਕਿਉਂਕਿ ਜੇ ਤੁਸੀਂ ਰੇਬ ਪਾਸਾ ਉੱਪਰਲੀ ਸਾਈਡ ਕਰਕੇ ਸਿਲਾਈ ਲਾਓਗੇ ਤੇ ਰੇਬ ਪਾਸਾ ਜ਼ਿਆਦਾ ਵੱਧ ਜਾਂਦਾ। ਤੇ ਇਹਨਾਂ ਨੂੰ ਆਪਾਂ ਬਿਲਕੁਲ ਢਿੱਲੇ ਰੱਖ ਕੇ ਕੱਪੜਿਆਂ ਨੂੰ ਸਿਲਾਈ ਲਾਉਣੀ ਹੈ, ਨਹੀਂ ਤਾਂ ਆਪਣੇ ਫਿਰ ਉਹ ਨਾ ਸਹੀ ਨਹੀਂ ਸਿਲਾਈ ਲੱਗਦੀ। ਜਦੋਂ ਆਪਾਂ ਸਿੱਧਾ ਕਰਦੇ ਆ ਤੇ ਉਹ ਖਿੱਚੇ ਜੇ ਕੱਪੜਾ ਤਾਂ ਵਲ ਬਣਨ ਲੱਗ ਜਾਂਦੇ ਕੱਪੜੇ 'ਚ, ਇੱਕ ਸਾਈਡ ਇੱਕ ਸਿਉਣ ਖਿੱਚਵੀਂ ਲੱਗ ਜਾਂਦੀ ਹੈ, ਇੱਕ ਦੇ ਢਿੱਲ ਪੈ ਜਾਂਦੀ ਹੈ। ਦੋਨੇ ਲੜ ਆਪਾਂ ਇੱਕੋ ਜਿਹੇ ਰੱਖ ਰੱਖ ਕੇ ਸਿਉਣਾ ਲਾ ਲੈਣੀਆਂ ਇਸ ਤਰ੍ਹਾਂ। ਤੇ ਆਪਣੀਆਂ ਕਲੀ ਇੱਕ ਉਧਰਲੀ ਸਾਈਡ ਜੜ ਲਈ ਹੈ ਤੇ ਹੁਣ ਇੱਕ ਦੂਸਰੀ ਸਾਈਡ ਜੜਾਂਗੇ। ਇਹ ਨਹੀਂ ਆਪਾਂ ਵੀ ਇੱਕ ਸਾਈਡ ਹੀ ਜੜੀ ਜਾਣਾ, ਇੱਕ ਉਧਰਲੀ ਸਾਈਡ ਫਿਰ ਇੱਕ ਉਧਰਲੀ ਸਾਈਡ, ਇਦਾਂ ਆਪਾਂ ਨੂੰ ਪਤਾ ਲੱਗ ਜੂਗਾ। ਹੁਣ ਆਪਣਾ ਸਿੱਧਾ ਪਾਸਾ ਜਿਹੜਾ ਇੱਧਰ ਸਿੱਧੇ ਰੇਬ ਨਾਲ ਆਪਾਂ ਸਿੱਧਾ ਜੜਨਾ, ਨੀਚੇ ਆਪਣਾ ਰੇਬ ਹੈ ਪਹਿਲਾਂ ਜੜਿਆ ਉਹ ਜਿਹੜਾ, ਤੇ ਹੁਣ ਆਪਾਂ ਗਾਂਹ ਸਿੱਧਾ ਪਾਸਾ ਜੜਾਂਗੇ। ਇਹਨੂੰ ਆਪਾਂ ਉੱਪਰੋਂ ਰੱਖ ਕੇ ਨੀਚੇ ਨੂੰ ਸਿਲਾਈ ਲਾਵਾਂਗੇ ਤੇ ਜਿਹੜਾ ਸਿੱਧਾ ਪਾਸਾ ਆਪਣਾ ਉੱਪਰਲੀ ਸਾਈਡ ਆਊਗਾ, ਠੀਕ ਹੈ। ਰੇਬ ਪਾਸਾ ਆਪਾਂ ਜਦੋਂ ਸਿਉਣ ਲਾਉਣੀ ਕਲੀ ਦੀ, ਰੇਬ ਪਾਸਾ ਥੱਲੇ ਵਾਲੇ ਪਾਸੇ ਕਰਨਾ ਆਪਾਂ, ਤੇ ਇਦਾਂ ਹੀ ਇਹਦੀ ਸਿਲਾਈ ਲਗਾਈ ਜਾਣੀ ਹੈ, ਠੀਕ ਹੈ। ਤੇ ਆਪਾਂ ਸਾਰੀਆਂ ਕਲੀਆਂ ਇਸ ਤੇ ਇਸੇ ਤਰ੍ਹਾਂ ਜੜਨੀਆਂ ਆਪਾਂ ਸਾਰੀਆਂ, ਫਰੰਟ ਵਾਲੀਆਂ ਵੀ ਬੈਕ ਵਾਲੀਆਂ ਵੀ, ਇਦਾਂ ਹੀ ਆਪਾਂ ਸਾਰੀਆਂ ਕਲੀਆਂ ਤੇ ਸਿਲਾਈ ਲਾ ਲੈਣੀ ਹੈ। ਹੁਣ ਆਪਣੇ ਦੋਨਾਂ ਸਾਈਡਾਂ ਤੇ ਇਹ ਜੜ ਗਈਆਂ ਕਲੀਆਂ ਤੇ ਆਪਣੀ ਛੇ ਛੇ ਕਲੀਆਂ ਇਹ ਫਰੰਟ ਤੇ ਆਉਣਗੀਆਂ ਤੇ ਛੇ ਹੀ ਬੈਕ ਤੇ ਆਉਣਗੀਆਂ, ਠੀਕ ਹੈ। ਇਹ ਧਿਆਨ ਰੱਖਣਾ ਆਪਾਂ ਇੱਕ ਸਾਈਡ ਛੇ ਕਲੀਆਂ ਪੂਰੀਆਂ ਕਰਕੇ ਤੇ ਫਿਰ ਆਪਾਂ ਬੈਕ ਪੀਸ ਤੇ ਦੂਸਰੀ ਸਾਈਡ ਤੇ ਇਹਦੀਆਂ ਕਲੀਆਂ ਜੜਾਂਗੇ। ਤੇ ਹੁਣ ਆਪਣੀਆਂ ਇਹ ਦੋਨੇ ਪਾਸੇ ਦੀਆਂ ਕਲੀਆਂ ਆਪਾਂ ਜੜ ਲਈਆਂ, ਠੀਕ ਹੈ। ਦੋਨੇ ਸਾਈਡਾਂ ਦੀਆਂ ਦੋਨੇ ਪਾਸੇ ਆਪਣੇ ਛੇ ਛੇ ਪੀਸ ਹੋ ਗਏ ਆ। ਤੇ ਹੁਣ ਤੁਹਾਨੂੰ ਦੱਸਦੇ ਹਾਂ ਇਹਦੀ ਲਾਈਨਿੰਗ, ਜਿਹੜੀ ਲਾਈਨਿੰਗ ਆਪਾਂ ਸਿੰਪਲ ਹੀ ਕਟਿੰਗ ਕਰਨੀ ਹੈ। ਜਿੰਨਾ ਪਣਾ ਹੁੰਦਾ ਲਾਈਨਿੰਗ ਦਾ ਉਹ ਪਣੇ ਲੋਟ ਸਾਰੀ ਰੱਖ ਕੇ ਉੱਪਰੋਂ ਆਪਾਂ ਜਿੰਨੀ ਆਪਣੀ ਬਾਡੀ ਦੀ ਤਿਆਰ ਹੈ ਉੱਤੋਂ ਆਪਾਂ ਦੋ ਕੁ ਇੰਚ ਵੱਧ ਰੱਖ ਲੈਣੀ ਹੈ ਤਾਂ ਕਿ ਆਪਣੇ ਖਿੱਚ ਨਾ ਪਵੇ, ਇੱਕ ਦੋ ਵਲ ਪਾ ਬਣ ਜਾਣ ਨੀਚੇ ਭਾਵਾਂ।
ਠੀਕ ਹੈ। ਬਾਡੀ ਦੇ ਹਿਸਾਬ ਨਾਲ ਆਪਾਂ ਇਹ ਕਟਿੰਗ ਕਰ ਲਈ ਹੈ ਤੇ ਇਹ ਆਪਾਂ ਬਾਡੀ ਵੀ ਤਿਆਰ ਜਿਵੇਂ ਆਪਣੀ ਸ਼ਰਟ ਤਿਆਰ ਕਰਦੇ ਉਸੇ ਤਰੀਕੇ ਨਾਲ ਕਰ ਲਈ ਹੈ। ਤੇ ਉੱਪਰੋਂ ਆਪਾਂ ਥੋੜ੍ਹੀ ਥੋੜ੍ਹੀ ਸਿਲਾਈ ਲਗਾ ਲਈ ਹੈ ਤੇ ਉੱਪਰੋਂ ਤਾਂ ਲਗਾਈ ਹੈ, ਨੀਚੇ ਆਪਾਂ ਬਰਾਬਰ ਕਰਕੇ ਫਿਰ ਬਰਾਬਰ ਸਿਲਾਈ ਲੱਗ ਜਾਂਦੀ ਹੈ ਜਿੱਥੋਂ ਆਪਣੀ ਨਾਲ ਅਟੈਚ ਹੋਣੀ ਬਾਡੀ, ਕਿਉਂਕਿ ਮੂਹਰਲੀ ਸਾਈਡ ਪਲੋਈਆਂ ਪਾਈਆਂ ਤੇ ਫਿਰ ਆਪਾਂ ਉਹ ਕੱਟ ਕਰਕੇ ਇੱਕੋ ਜਿਹਾ ਕਰ ਲੈਣਾ। ਇਹ ਸਾਰਾ ਉੱਪਰ ਕਮੀਜ਼ ਵਾਂਗੂ ਸਟਿਚ ਕਰਨਾ, ਸਾਰਾ ਕੁਛ ਗਲਾ ਵਗੈਰਾ ਬਣਾਉਣਾ ਸਾਰਾ। ਤੇ ਸੈਂਟਰ 'ਚ ਆਪਾਂ ਇਹਦੇ ਕੱਟ ਲਗਾ ਲਿਆ ਇਸ ਤਰ੍ਹਾਂ। ਇਹ ਸਾਈਡ ਆਪਾਂ ਜਿਹੜੀ ਥੋੜ੍ਹੀ ਥੋੜ੍ਹੀ ਸਿਲਾਈ ਲਾ ਲਈ ਸੀ। ਹੁਣ ਆਪਾਂ ਇੱਥੋਂ ਰੱਖ ਕੇ ਜਿਹੜਾ ਕੱਟ ਹੈ ਕੱਟ ਤੋਂ ਰੱਖਾਂਗੇ ਜਿਹੜੀ ਆਪਣੀ ਬਾਡੀ ਹੈ ਇਹਦੀ ਕਲੀਆਂ ਵਾਲੀ, ਠੀਕ ਹੈ। ਕਲੀਆਂ ਵਾਲੀ ਜਿਹੜੀ ਵਿਚਾਲੜੀ ਸਿਉਣਾ, ਵਿਚਾਲੜੀ ਕਲੀ ਜਿਹੜੀ ਆਪਾਂ ਕੱਟ ਦੇ ਉੱਪਰ ਰੱਖਣੀ ਹੈ, ਠੀਕ ਹੈ। ਇਹ ਵਾਲੀ ਵਿਚਾਲੜੀ ਕਲੀ ਹੈ, ਇੱਥੇ ਕੱਟ ਲਾ ਲਓ ਥੋੜ੍ਹਾ ਜਿਹਾ ਤੇ ਤਿੰਨ ਕਲੀਆਂ ਉਧਰ ਤਿੰਨ ਉਧਰ, ਇਸ ਤਰੀਕੇ ਨਾਲ ਆਪਾਂ ਰੱਖਣੀਆਂ। ਇਹ ਇੱਥੋਂ ਰੱਖ ਲਿਆ, ਠੀਕ ਹੈ। ਤੇ ਇੱਧਰਲੀ ਸਾਈਡ ਨੂੰ ਲਿਜਾ ਕੇ ਇੱਦਾਂ ਆਪਾਂ ਰੱਖ ਲਿਆ ਤੇ ਆਪਾਂ ਲਾਈਨਿੰਗ ਵੀ ਅੰਡਰਗਰਾਊਂਡ ਸਟਿਚ ਕਰਾਂਗੇ। ਹੁਣ ਆਪਾਂ ਇਹਦੇ ਇੱਧਰਲੀ ਸਾਈਡ ਲਾਈਨਿੰਗ ਰੱਖਾਂਗੇ ਤੇ ਇੱਥੇ ਲਾਈਨਿੰਗ ਰੱਖ ਕੇ ਇੱਥੋਂ ਆਪਾਂ ਲਾਈਨਿੰਗ ਰੱਖਾਂਗੇ। ਇਹਨੂੰ ਆਪਾਂ ਬਰਾਬਰ ਕਰ ਲਾਂਗੇ ਇੱਕ ਵਾਰੀ ਚੰਗੀ ਤਰ੍ਹਾਂ। ਤੇ ਜਿਹੜੀ ਕਲੀਆਂ ਵਾਲਾ ਕੱਪੜਾ ਇਹਨੂੰ ਆਪਾਂ ਬਿਲਕੁਲ ਨਹੀਂ ਖਿੱਚਣਾ, ਠੀਕ ਹੈ, ਨਹੀਂ ਆਪਣੀ ਖਿੱਚਵੀਂ ਸਿਉਣ ਲੱਗ ਜਾਣੀ ਹੈ। ਇਹ ਆਪਾਂ ਇੱਦਾਂ ਹੀ ਇਹਨੂੰ ਰੱਖ ਕੇ ਨਾਲ ਨਾਲ ਵਿਚਾਲੋਂ ਸੈਂਟਰ 'ਚ ਕਰਕੇ ਸਾਰੇ ਲੜ ਤੇ ਇਸ ਤਰੀਕੇ ਨਾਲ ਆਪਾਂ ਇੱਥੋਂ ਸ਼ੁਰੂ ਕਰਾਂਗੇ। ਲਾਈਨਿੰਗ ਜਿਹੜੀ ਨੀਚੇ ਰੱਖਣੀ ਹੈ ਸਾਰਿਆਂ ਨੂੰ ਤੇ ਆਪਣੀ ਜਿਹੜੀ ਫਿਰ ਅੰਡਰਗਰਾਊਂਡ ਸਿਲਾਈ ਹੋ ਜੂਗੀ ਜਦੋਂ ਆਪਾਂ ਬਾਡੀ ਵੱਲੀ ਲਾਈਨਿੰਗ ਰੱਖ ਲਾਂਗੇ ਪਹਿਲਾਂ ਤੇ ਕਲੀ ਦੇ ਨਾਲ ਕਲੀ ਰੱਖ ਕੇ ਇਸ ਤਰੀਕੇ ਆਪਾਂ ਇਹਦੀ ਸਿਲਾਈ ਲਾ ਲੈਣੀ ਹੈ। ਕੱਪੜੇ ਨੂੰ ਬਿਲਕੁਲ ਨਾ ਖਿੱਚਿਓ, ਫਿਰ ਆਪਣੀ ਸਿਲਾਈ ਜਿਹੜੀ ਬਹੁਤ ਵਧੀਆ ਲੱਗ ਜਾਂਦੀ। ਜਦੋਂ ਆਪਾਂ ਖਿੱਚ ਲੈਂਦੇ ਹਾਂ, ਇੱਕ ਤਾਂ ਇਹ ਕੱਪੜਾ ਪਤਲਾ ਹੁੰਦਾ ਤੇ ਫਿਰ ਆਪਣੀ ਜਿਹੜੀ ਇੱਕ ਸਿਲਾਈ ਸੈੱਟ ਨਹੀਂ ਆਉਂਦੀ। ਬਸ ਲੂਜ਼ ਜਿਹੇ ਕੱਪੜਾ ਰੱਖ ਰੱਖ ਕੇ ਆਪਾਂ ਸਿਲਾਈ ਲਾਈ ਜਾਣੀ ਹੈ। ਤਿੰਨੇ ਕੱਪੜਿਆਂ ਨੂੰ ਸੈੱਟ ਕਰਕੇ ਰੱਖ ਲੈਣਾ। ਜੇ ਇੱਦਾਂ ਨਹੀਂ ਵੀ ਸੈੱਟ ਆਉਂਦੀ ਫਿਰ ਆਪਾਂ ਇਕੱਲੀ ਪਹਿਲਾਂ ਇੱਕ ਸਿਲਾਈ ਨਾਲ ਇਹ ਲਗਾ ਕੇ ਬਾਅਦ ਵਿੱਚ ਲਾਈਨਿੰਗ ਵਾਲੀ ਸਿਲਾਈ ਦੁਬਾਰਾ ਲਾ ਦੇਵੇ, ਜੇ ਤਿੰਨੇ ਕੱਪੜੇ ਨਹੀਂ ਸੈੱਟ ਆਉਂਦੇ, ਠੀਕ ਹੈ, ਉਸ ਤਰੀਕੇ ਨਾਲ ਵੀ ਆਪਾਂ ਲਾ ਸਕਦੇ ਹਾਂ। ਹੁਣ ਆਹ ਵਾਲਾ ਆਪਣੀ ਸਿਲਾਈ ਜਿਹੜੀ ਇੱਧਰ ਆ ਗਈ ਤੇ ਲੈ ਜਿਹੜੀ ਹੁਣ ਆਪਾਂ ਬਾਡੀ ਇੱਧਰਲੀ ਤੇ ਲਗਾਵਾਂਗੇ। ਇਹ ਹੈਗੀ ਲਾਈਨਿੰਗ ਜਿਹੜੀ ਇੱਧਰਲੀ ਸਾਈਡ ਲਾਈਨਿੰਗ ਰੱਖ ਲਾਂਗੇ ਆਪਾਂ।
ਹੁਣ ਆਪਾਂ ਇੱਧਰਲੀ ਸਾਈਡ ਉਸੇ ਤਰੀਕੇ ਨਾਲ ਹੀ ਸਿਲਾਈ ਲਾਵਾਂਗੇ ਜਿਵੇਂ ਆਪਾਂ ਦੂਸਰੀ ਸਾਈਡ ਲਾਈ ਹੈ। ਦੋਨੇ ਲੜਾਂ ਉੱਪਰ ਰੱਖ ਕੇ ਤੇ ਨੀਚੇ ਲਾਈਨਿੰਗ ਰੱਖ ਲੈਣੀ ਹੈ। ਤੇ ਇਹ ਵੀ ਆਪਣੀ ਅੰਡਰਗਰਾਊਂਡ ਸਿਲਾਈ ਲੱਗ ਗਈ ਇੱਧਰਲੀ ਸਾਈਡ ਵੀ, ਠੀਕ ਹੈ। ਹੁਣ ਆਪਣਾ ਇਸ ਤਰੀਕੇ ਨਾਲ ਦੋਨੇ ਸਾਈਡਾਂ ਤੇ ਅੰਡਰਗਰਾਊਂਡ ਸਿਲਾਈ ਲੱਗ ਗਈ ਹੈ, ਠੀਕ ਹੈ। ਹੁਣ ਆਪਾਂ ਨੇ ਸਾਈਡ ਵਾਲੀ ਸਿਉਣ ਲਾਉਣੀ ਹੈ। ਇੱਕ ਵਾਰ ਆਪਾਂ ਚੈਸਟ ਨੂੰ ਮਿਣ ਲੈਣਾ ਇਸ ਤਰ੍ਹਾਂ, ਤੇ ਚੈਸਟ ਮਿਣ ਕੇ ਆਪਾਂ ਉੱਥੋਂ ਸਿਲਾਈ ਸ਼ੁਰੂ ਕਰਕੇ ਦੁਬਾਰਾ ਇੱਕ ਸਿਲਾਈ ਸ਼ੁਰੂ ਦੁਬਾਰਾ ਲਾਵਾਂਗੇ, ਠੀਕ ਹੈ। ਤੇ ਇੱਥੋਂ ਆਪਾਂ ਨੇ ਚੰਗੀ ਤਰ੍ਹਾਂ ਕੱਪੜਿਆਂ ਨੂੰ ਸੈੱਟ ਕਰਕੇ ਚਾਰਾਂ ਨੂੰ ਫਿਰ ਸਿਲਾਈ ਲਾਉਣੀ ਇੱਥੋਂ। ਹੁਣ ਆਪਣੀ ਜਿਹੜੀ ਲਾਈਨਿੰਗ ਹੈ, ਲਾਈਨਿੰਗ ਨੂੰ ਆਪਾਂ ਜਿੱਥੋਂ ਸਿੱਧੀ ਕੰਨੀ ਆ ਉੱਥੋਂ ਆਪਾਂ ਛੱਡ ਦਾਂਗੇ, ਇਕੱਲੀ ਆਪਾਂ ਕੱਪੜੇ ਦੀ ਸਿਲਾਈ ਲਾਵਾਂਗੇ ਨੀਚੇ ਤੋਂ। ਉੱਪਰੋਂ ਉੱਪਰੋਂ ਆਪਾਂ ਅਟੈਚ ਕਰਨੀ ਹੈ ਲਾਈਨਿੰਗ, ਨੀਚੋਂ ਆਪਾਂ ਕੱਲੀ ਫਰੋਕ ਤੇ ਸਿਲਾਈ ਲਾਵਾਂਗੇ। ਹੁਣ ਆਪਾਂ ਇੱਧਰਲੀ ਸਾਈਡ ਵੀ ਇੱਦਾਂ ਹੀ ਉੱਪਰੋਂ ਰੱਖ ਕੇ ਆਪਾਂ ਸਿਲਾਈ ਲਾ ਲੈਣੀ ਹੈ ਤੇ ਜਿੱਥੋਂ ਤੱਕ ਲਾਈਨਿੰਗ ਦੀ ਕੰਨੀ ਹੈ ਉੱਥੋਂ ਤੱਕ ਆਪਾਂ ਸਿਲਾਈ ਨਾਲ ਲਾਵਾਂਗੇ, ਬਾਕੀ ਆਪਾਂ ਕੱਲੀ ਫਰੋਕ ਦੀ ਸਿਲਾਈ ਲਾਵਾਂਗੇ ਇਸੇ ਤਰ੍ਹਾਂ। ਇੱਥੋਂ ਆਪਾਂ ਇੱਥੋਂ ਤੱਕ ਆਪਣੀ ਕਾਟ ਜਿਹੜੀ ਉੱਥੋਂ ਤੱਕ ਹੀ ਆਪਾਂ ਲਾਈਨਿੰਗ ਨਾਲ ਅਟੈਚ ਕਰਨੀ ਹੈ, ਬਾਕੀ ਆਪਾਂ ਲਾਈਨਿੰਗ ਅਲੱਗ ਰਹਿਣ ਦੇਣੀ, ਠੀਕ ਹੈ। ਹੁਣ ਆਪਣੀ ਇਹ ਸਿਲਾਈ ਲੱਗ ਗਈ, ਠੀਕ ਹੈ। ਸਾਈਡਾਂ ਵਾਲੀਆਂ ਦੋਨੇ ਸਿਲਾਈਆਂ ਲੱਗ ਗਈਆਂ। ਹੁਣ ਆਪਾਂ ਇੱਥੋਂ ਡਬਲ ਸਿਲਾਈ ਕਰ ਦਾਂਗੇ। ਤੇ ਹੁਣ ਆਪਣੀ ਇਹ ਸਿਲਾਈ ਡਬਲ ਲੱਗ ਗਈ, ਠੀਕ ਹੈ। ਇੱਥੋਂ ਆਪਾਂ ਕੱਟ ਕਰਾਂਗੇ ਤੇ ਹੁਣ ਆਪਣੇ ਨੀਚੇ ਜਿਹੜੀ ਇਹ ਲਾਈਨਿੰਗ ਹੈ ਇੱਥੋਂ ਆਪਾਂ ਇਸ ਤਰ੍ਹਾਂ ਫੋਲਡ ਕਰ ਦੇਣਾ ਇਹਨੂੰ, ਤੇ ਇੱਧਰਲੀ ਸਾਈਡ ਨੀਚੇ ਤੋਂ ਵੀ ਆਪਾਂ ਇਹਨੂੰ ਫੋਲਡ ਕਰ ਲੈਣਾ। ਤੇ ਹੁਣ ਆਪਾਂ ਇਹਨੂੰ ਸਿੱਧੀ ਕਰਕੇ ਇਸ ਤਰੀਕੇ ਨਾਲ ਆਪਣੀ ਇਹ ਜਿਹੜੀ ਸੈੱਟ ਕਰਕੇ ਆਪਾਂ ਨੀਚੇ ਤੋਂ ਫੋਲਡ ਕਰ ਲਾਂਗੇ ਤੇ ਇਹਦੇ ਹੁਣ ਬਾਹਾਂ ਦੀ ਸਿਲਾਈ ਲਾ ਕੇ ਬਾਹਾਂ ਜੜ ਲੈਣੀਆਂ, ਠੀਕ ਹੈ। ਇਹ ਸਾਰੀ ਸਿਲਾਈ ਉੱਦਾਂ ਹੀ ਹੈ ਜਿੱਦਾਂ ਆਪਾਂ ਸ਼ਰਟ ਸਟਿਚ ਕਰਦੇ ਹਾਂ, ਬਾਹਾਂ ਵਗੈਰਾ ਉੱਦਾਂ ਹੀ ਲਗਾਉਣੀ ਹੈ। ਤੇ ਇੱਥੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਾ ਕੇ ਇਹਨੂੰ ਇੱਥੋਂ ਜਿੰਨੀ ਸੱਤ ਤੋਂ ਆਪਣੀ ਬਾਂਹ ਹੈ ਉੱਥੇ ਨਿਸ਼ਾਨ ਲਾ ਲਾਂਗੇ ਤੇ ਇਸ ਤਰੀਕੇ ਆਪਾਂ ਇਹਦੀ ਸਿਲਾਈ ਲਾ ਕੇ ਇੱਥੋਂ ਮੋਢੇ ਨਾਲ ਆਪਾਂ ਮੋਢਾ ਜ ਮਿਣ ਕੇ ਕਾਟ ਨਾਲ ਕਾਟ ਮਿਲਾ ਕੇ ਇਸ ਤਰੀਕੇ ਨਾਲ ਆਪਾਂ ਮੋਢਾ ਮਿਣ ਲੈਣਾ, ਠੀਕ ਹੈ। ਇੱਥੇ ਆਪਾਂ ਨਿਸ਼ਾਨ ਲਾ ਕੇ ਇਹਦੀ ਫਿਟਿੰਗ ਲਾ ਕੇ ਹੁਣ ਆਪਾਂ ਇਹਦੀ ਡਬਲ ਸਿਲਾਈ ਕਰ ਦਿਆਂਗੇ ਇੱਧਰੋਂ ਬਾਂਹ ਦੀ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਬਾਂਹ ਮੋਢੇ ਨੂੰ ਜੜ ਲੈਣਾ। ਦੋਨੇ ਸਿਉਣਾ ਆਪਾਂ ਇੱਥੋਂ ਫੜ ਕੇ ਇੱਕ ਵਾਰੀ ਉੱਪਰ ਦੀ ਤੇ ਬਾਂਹ ਵਾਲੀ ਸਾਈਡ ਦੇ ਉੱਪਰ ਰੱਖ ਕੇ ਸਿਲਾਈ ਲਾਵਾਂਗੇ, ਠੀਕ ਹੈ। ਜਿਵੇਂ ਬਸ ਆਪਾਂ ਸ਼ਰਟ ਦੀ ਬਾਂਹ ਜੜਦੇ ਉਸੇ ਤਰੀਕੇ ਨਾਲ ਆਪਾਂ ਸਾਰੀ ਫਰੋਕ ਉੱਪਰੋਂ ਸਾਰੀ ਉਵੇਂ ਤਿਆਰ ਕਰਨੀ ਹੈ। ਤੇ ਬਾਕੀ ਕਲੀਆਂ ਪਾਉਣ ਦਾ ਹਿਸਾਬ ਤੁਹਾਨੂੰ ਸਾਰਾ ਅਸੀਂ ਦੱਸਤਾ, ਉਹ ਮੈਂ ਦੱਸਤਾ ਤੁਹਾਨੂੰ ਵੀ ਕਿੱਦਾਂ ਕਲੀਆਂ ਪਾਉਣੀਆਂ, ਕਿਵੇਂ ਜੋੜਨੀਆਂ, ਠੀਕ ਹੈ। ਤੇ ਇਸ ਤਰੀਕੇ ਆਪਣੀ ਜਿਹੜੀ ਫਰੋਕ ਬਣ ਕੇ ਰੈਡੀ ਹੋ ਗਈ ਹੈ। ਜੇ ਤੁਹਾਨੂੰ ਕਿਤੋਂ ਨਾ ਸਮਝ ਲੱਗੀ ਹੋਵੇ ਤਾਂ ਪਲੀਜ਼ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਲੈਣਾ। ਤੇ ਇਹ ਆਪਣੀ ਹੁਣ ਫਰੋਕ ਜਿਹੜੀ ਬਣ ਕੇ ਬਿਲਕੁਲ ਰੈਡੀ ਹੈ ਤੇ ਆਪਾਂ ਬਿਲਕੁਲ ਸਿੰਪਲ ਬਣਾਈ ਹੈ ਫਰੋਕ, ਨੀਚੇ ਤੋਂ ਆਪਾਂ ਨੇ ਫੋਲਡ ਕਰਤੀ ਹੈ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਪਾਈਪਿੰਗ ਵਗੈਰਾ ਲਗਾ ਕੇ, ਲੈਸਿਸ ਲਗਾ ਕੇ ਵੀ ਬਣਾ ਸਕਦੇ ਹਾਂ। ਤੇ ਇੱਦਾਂ ਦੀ ਫਰੋਕ ਬਣਾਉਣ ਲਈ ਤੁਸੀਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਇਹਦੇ ਨਾਲ ਦੀਆਂ ਹੋਰ ਵੀ ਵੀਡੀਓ ਮਿਲ ਸਕਣ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਇਸ ਤਰ੍ਹਾਂ ਕਲੀਆਂ ਵਾਲੀ ਫਰੋਕ ਦੀ ਲੁੱਕ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੱਗ।